6 ਸਾਲ ਪਹਿਲਾਂ ਵਿਦੇਸ਼ ਗਿਆ ਕਿਸਾਨ ਦਾ ਪੁੱਤ ਹੋਇਆ ਲਾਪਤਾ। ਪਰਿਵਾਰ ਦੀ ਮਦਦ ਲਈ ਸਰਕਾਰਾਂ ਨੂੰ ਕੀਤੀ ਜਾ ਰਹੀ ਅਪੀਲ। ਸੁਨਹਿਰੇ ਭਵਿੱਖ ਦੀ ਖਾਤਰ ਇਟਲੀ ਗਿਆ ਸੀ ਨੌਜਵਾਨ। ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਅੰਮ੍ਰਿਤਸਰ ਦੇ ਸਰਹੱਦੀ ਪਿੰਡ ਮਾਹਵਾ ਅਟਾਰੀ ਦੇ ਕਿਸਾਨ ਆਗੂ ਕਾਬਲ ਸਿੰਘ ਦਾ ਪੁੱਤ ਹਰਮਨਦੀਪ ਸਿੰਘ, ਜੋ ਕਿ 6 ਸਾਲ ਪਹਿਲਾਂ ਸੁਨਹਿਰੇ ਭਵਿੱਖ ਦੀ ਆਸ ਦੇ ਵਿੱਚ ਇਟਲੀ ਗਿਆ ਸੀ, ਤਾਂ ਦੱਸ ਦਈਏ ਕਿ 12 ਜੁਲਾਈ ਤੋਂ ਨੌਜਵਾਨ ਲਾਪਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹ ਜਿੱਥੇ ਡੈਰੀ ਤੇ ਕੰਮ ਕਰਦਾ ਸੀ, ਉੱਥੋਂ ਆਪਣੇ ਚਾਚੇ ਨੂੰ ਮਿਲਣ ਦੇ ਲਈ ਸਾਈਕਲ ਤੇ ਨਿਕਲਿਆ ਸੀ, ਪਰ ਨਾ ਤਾਂ ਉਹ ਆਪਣੇ ਚਾਚੇ ਕੋਲ ਪਹੁੰਚਿਆ ਤੇ ਨਾ ਹੀ ਉਸ ਤੋਂ ਬਾਅਦ ਕੋਈ ਸੰਪਰਕ ਹੋਇਆ। ਹਰਮਨਦੀਪ ਦੀ ਗੁੰਮਸ਼ੁਦਗੀ ਦੀ ਖਬਰ ਮਿਲਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਪਿਤਾ ਕਾਬਲ ਸਿੰਘ ਨੇ ਭਾਵੁਕ ਹੋ ਕੇ ਦੱਸਿਆ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਵੱਡੇ ਹੀ ਚਾਵਾਂ ਦੇ ਨਾਲ ਇੱਕ ਚੰਗੇ ਅਤੇ ਸੁਨਹਿਰੇ ਭਵਿੱਖ ਦੀ ਲੋੜ ਕਾਰਨ ਵਿਦੇਸ਼ ਭੇਜਿਆ ਸੀ। ਉਹ ਪਿਛਲੇ 6 ਸਾਲ ਤੋਂ ਇੱਕੋ ਹੀ ਡੈਰੀ ਉੱਤੇ ਮਿਹਨਤ ਕਰ ਰਿਹਾ ਸੀ, ਪਰ ਅਚਾਨਕ ਐਡਾ ਵੱਡਾ ਝਟਕਾ ਮਿਲੇਗਾ ਇਹ ਕਦੇ ਪਰਿਵਾਰ ਨੇ ਨਹੀਂ ਸੀ ਸੋਚਿਆ। ਤਾਂ ਪਰਿਵਾਰ ਦੇ ਵੱਲੋਂ ਸਰਕਾਰਾਂ ਨੂੰ ਮਦਦ ਦੇ ਲਈ ਅਪੀਲ ਕੀਤੀ ਜਾ ਰਹੀ ਹੈ।
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਇੱਕ ਸੋਸ਼ਲ ਨੈਟਵਰਕਰ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਮੇਰਾ ਪਿੰਡ ਮਹਾਵਾ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਜ਼ਿਲ੍ਹਾ ਅੰਮ੍ਰਿਤਸਰ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ ਇਟਲੀ ਵਿੱਚ ਗਿਆ ਸੀ, ਉੱਥੇ ਰਹਿ ਰਿਹਾ ਸੀ ਔਰ ਡੇਅਰੀ ਫਾਰਮ 'ਤੇ ਕੰਮ ਕਰਦਾ ਆ ਰਿਹਾ ਸੀ। ਪਿਛਲੇ ਦਿਨੀ ਮੰਗਲਵਾਰ ਕਰੀਬ 4 ਕੁ ਵਜੇ ਦੇ ਉਹ ਉੱਥੋਂ ਲਾਪਤਾ ਹੋ ਗਿਆ। ਪਤਾ ਨਹੀਂ ਲੱਗ ਰਿਹਾ ਵੀ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ। ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ, ਇਟਲੀ ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਕਿਸੇ ਦੀ ਮਾਂ ਦਾ ਪੁੱਤ, ਕਿਸੇ ਦਾ ਪਿਓ ਦਾ ਪਿਤਾ ਦਾ ਬੱਚਾ ਉਹ ਲੱਭ ਕੇ ਦੇ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਸ ਤਰ੍ਹਾਂ ਮੈਂ ਵੀ ਇਸੇ ਤਰ੍ਹਾਂ ਹੀ ਤੁਹਾਡੇ ਸੋਸ਼ਲ ਨੈਟਵਰਕ ਰਾਹੀਂ ਔਰ ਆਪਣੇ ਸੋਸ਼ਲ ਨੈਟਵਰਕ ਰਾਹੀਂ ਅੱਜ ਤੱਕ ਕਰੀਬ 12 ਕੁ ਸਿਆਣੇ ਆਦਮੀ ਔਰ ਚਾਰ ਬੀਬੀਆਂ, ਚਾਰ ਲੜਕੇ ਭੇਜ ਚੁੱਕਾ ਵਾਂ। ਮੈਨੂੰ ਵੀ ਅੱਜ ਪਤਾ ਲੱਗਾ ਜੇ ਕੀ ਕੀ ਦੁੱਖ ਹੁੰਦਾ ਵਾ। ਲੋਕਾਂ ਦੇ ਦੁੱਖ ਸੁਣਦਾ ਹੁੰਦਾ ਸੀ ਵੀ ਅੱਜ ਮੇਰਾ ਵੀ ਦੁੱਖ ਉਹ ਬਣ ਗਿਆ, ਮੇਰਾ ਵੀ ਬੱਚਾ ਜਿਹੜਾ ਇਟਲੀ ਵਿੱਚ ਗੁੰਮ ਹੋਇਆ ਵਾ। ਤੇ ਜੇ ਆਪ ਮੇਰੀ ਹੈਲਪ ਕਰੋ ਤੇ ਮੇਰਾ ਬੱਚਾ ਮਿਲ ਸਕਦਾ, ਪਤਾ ਨਹੀਂ ਲੱਗ ਰਿਹਾ ਬੱਚਾ ਕਿੱਥੇ।
ਕੀ ਕੰਮ ਕਰਦਾ ਸੀ? ਅਖੀਰਲੀ ਵਾਰ ਤੁਹਾਡੀ ਕਦੋਂ ਗੱਲਬਾਤ ਹੋਈ ਉੱਥੋਂ? ਹੁਣ ਤੱਕ ਤੁਹਾਨੂੰ ਕੀ ਜਾਣਕਾਰੀ ਹਾਸਲ ਹੋਈ ਹੈ?
ਮੱਝਾਂ ਵਾਲੀ ਡੇਅਰੀ ਆ ਜੀ, ਦੁੱਧ ਦੀ ਡੇਅਰੀ ਫਾਰਮ, ਆਪਾਂ ਡੇਅਰੀ ਫਾਰਮ ਕਹਿੰਦੇ, ਉਦੋਂ ਸ਼ਟਾਲਾ ਕਹਿੰਦੇ ਆ, ਉੱਥੇ ਕੰਮ ਕਰ ਰਿਹਾ। 6 ਸਾਲ ਤੋਂ ਹੀ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ। ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ, ਉਹਦੇ ਨਾਲ ਹੀ ਕੰਮ ਕਰਦਾ ਆ ਰਿਹਾ। ਔਰ ਮੇਰੇ ਚਾਚੇ ਦਾ ਬੇਟਾ ਹੈ ਉੱਥੇ ਕੇਵਲ ਸਿੰਘ, ਜਿਹਨੇ ਉਹਨੂੰ ਖੜਿਆ ਵਾ, ਸਾਹਮਣੇ ਘਰ ਉਹਦਾ ਵੀ ਘਰ ਆ।
ਵੀ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬਣੀ ਆ। ਮੇਰੀ ਜਿਹੜੀ ਲਾਸਟ ਗੱਲ ਹੋਈ ਆ ਸੋਮਵਾਰ 4:20 ਤੇ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ। ਬੜੇ ਚੰਗੇ ਮਾਹੌਲ 'ਚ ਗੱਲਬਾਤ ਹੋਈ। ਕਦੀ ਇਹੋ ਜਿਹਾ ਕੋਈ ਨਹੀਂ, ਕਦੀ ਨਾ ਗੁਰਸਿਆ ਨਾ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ ਤੇ ਬਹੁਤ ਸੋਹਣੀਆਂ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ ਸੀ, ਮੇਰੇ ਨਾਲ ਵੀ ਗੱਲਾਂ ਕਰਦਾ ਸੀ ਤੇ ਸਮਝ ਨਹੀਂ ਲੱਗੀ ਕੀ ਗੱਲ ਬਣ ਗਈ ਆ।
ਕੋਈ ਟੈਨਸ਼ਨ, ਕੋਈ ਤਣਾਅ?
ਕੋਈ ਟੈਨਸ਼ਨ ਨਹੀਂ, ਕੋਈ ਬਿਮਾਰ ਨਹੀਂ, ਕੋਈ ਗੱਲਬਾਤ ਨਹੀਂ, ਬਿਲਕੁਲ।
ਇੰਡੀਆ ਆਉਣ ਦਾ ਕੋਈ ਪ੍ਰੋਗਰਾਮ ਸੀ?
ਇੰਡੀਆ ਆਉਣ ਦਾ ਪਹਿਲਾਂ ਦੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ, ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿ ਦਿੱਤਾ ਵੀ ਚੱਲ ਮੈਂ ਆਪਣੇ ਜਿਹੜਾ ਭਰਾ ਉਹਦਾ ਫੌਜੀ ਹੈ ਵੱਡਾ, ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ, ਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤੇ ਮੈਂ ਉਦੋਂ ਹੀ ਆਊਂਗਾ। ਤੇ ਉਹਨੇ 12ਵੇਂ ਮਹੀਨੇ 'ਚ ਆਉਣ ਦਾ ਪ੍ਰਣ ਕੀਤਾ ਵੀ ਮੈਂ ਵੀ ਵਿਆਹ ਦੇ ਉੱਤੇ ਹੀ ਆਊਂਗਾ, ਮੁੜ ਕੇ ਬਾਅਦ 'ਚ ਮੇਰੇ ਤੋਂ ਆਇਆ ਨਹੀਂ ਜਾਣਾ ਜੀ।
ਹੁਣ ਭਾਰਤ ਸਰਕਾਰ ਤੋਂ ਮੰਗ ਕਰੋਗੇ ਇਟਲੀ ਸਰਕਾਰ ਨਾਲ ਰਾਬਤਾ ਕਾਇਮ ਕੀਤਾ ਜਾਵੇ?
ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਟਲੀ ਦੀ ਸਰਕਾਰ ਨਾਲ ਵਾਰਤਾ ਕਰਕੇ, ਗੁਰਜੀਤ ਸਿੰਘ ਔਜਲਾ ਜੀ ਦੀ ਵੀ ਬੇਨਤੀ ਕਰਦਾ, ਮੈਂ ਤੁਹਾਡੀਆਂ ਨੀ ਵੀਡੀਓ ਵੇਖਦਾ ਰਹਿੰਦਾ, ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ। ਔਜਲਾ ਸਾਹਿਬ, ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ, ਮੇਰਾ ਬੱਚਾ ਲਿਆ ਕੇ ਦਿਓ ਤੇ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਕੇ ਦਿੱਤੇ ਆ। ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਹੀ ਆਵਾਜ਼ ਉਠਾਓ, ਆਪ ਮੈਸੇਜ ਇੰਡੀਆ ਦੀ ਮੈਸੇਜ ਹੀ ਆਵਾਜ਼ ਉਠਾਓ ਤੇ ਇਟਲੀ ਦੀ ਮੈਸੇਜ ਹੀ ਆਵਾਜ਼ ਉਠਾਓ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ। ਪੁਲਿਸ ਕੰਪਲੇਂਟ ਵੀ ਕੱਲ੍ਹ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ 4 ਵਜੇ ਦੀ ਕਰੀਬ। ਹੁਣ ਲੱਗ ਜਾਂਦਾ ਪਤਾ ਵੀ ਕੀ ਕਰਦੇ ਪੁਲਿਸ ਵਾਲੇ ਜੀ।
Chardikla TimeTV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ report.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.